ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੱਕ ਪਰਵਰ ਹੱਕ ਕੇਸ ਗੁਰ ਕਰਤਾ ਹਰ ਰਾਏ, ਸੁਲਤਾਨ ਹਮ ਦਰਵੇਸ਼ ਕਰਤਾ ਗੁਰੂ ਹਰ ਰਾਏ। ਸ਼੍ਰੀ ਗੁਰੂ ਹਰ ਰਾਏ ਸਾਹਿਬ ਜੀ ਸਿੱਖ ਧਰਮ ਦੇ ਸੱਤਵੇਂ ਪਾਤਸ਼ਾਹ ਜੀ ਦਾ ਪ੍ਰਕਾਸ਼ 16 ਜਨਵਰੀ 1630 ਈਸਵੀ ਨੂੰ ਕੀਰਤਪੁਰ ਸਾਹਿਬ ਵਿਖੇ ਹੋਇਆ। ਆਪ ਜੀ ਬਾਬਾ ਗੁਰਦਿੱਤਾ ਜੀ ਅਤੇ ਮਾਤਾ ਨਿਹਾਲ ਕੌਰ ਜੀ ਦੇ ਪੁੱਤਰ ਸਨ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੋਤਰੇ ਸਨ। ਆਪ ਜੀ ਦਾ ਬਚਪਨ ਹੀ ਸੰਤ ਭਾਵ, ਭਗਤੀ, ਸੰਤੋਖ ਅਤੇ ਸੇਵਾ ਨਾਲ ਰੰਗਿਆ ਹੋਇਆ ਸੀ। ਗੁਰੂ ਹਰਗੋਬਿੰਦ ਸਾਹਿਬ ਜੀ ਦੀ ਹਜ਼ੂਰੀ ਵਿੱਚ ਰਹਿ ਕੇ ਆਪ ਜੀ ਨੇ ਨਾਮ ਬਾਣੀ ਅਤੇ ਬੀਰ ਰਸ ਦਾ ਉੱਤਮ ਸੰਯੋਗ ਆਪਣੇ ਜੀਵਨ ਵਿੱਚ ਧਾਰਨ ਕੀਤਾ। ਸੰਨ 1642 ਵਿੱਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪ ਜੀ ਨੂੰ ਗੁਰਤਾ ਗੱਦੀ ਸੌਂਪੀ। 1640 ਵਿੱਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਪੂਰੀ ਤਰ੍ਹਾਂ ਸਿੱਖ ਪੰਥ ਦੀ ਅਗਵਾਈ ਆਪ ਜੀ ਨੇ ਸੰਭਾਲੀ। ਹਾਲਾਂਕਿ ਆਪ ਜੀ ਕੋਲ 2200 ਸੂਰਮੇ ਸਿੰਘਾਂ ਦੀ ਇੱਕ ਮਜ਼ਬੂਤ ਫੌਜ ਸੀ, ਪਰ ਆਪ ਜੀ ਦੀ ਸ਼ਖਸੀਅਤ ਅਹਿੰਸਕ, ਦਿਆਲੂ ਤੇ ਸੰਤ ਸਰੂਪ ਰਹੀ। ਆਪ ਜੀ ਨੇ ਕਦੀ ਕਿਸੇ ਉੱਤੇ ਪਹਿਲਾਂ ਹਮਲਾ ਨਹੀਂ ਕੀਤਾ, ਪਰ ਜਿੱਥੇ ਜ਼ੁਲਮ ਹੋਇਆ ਉੱਥੇ ਜ਼ਰੂਰ ਟੱਕਰ ਦਿੱਤੀ। ਆਪ ਜੀ ਦੀ ਵਧੀਕ ਪਛਾਣ ਦਿਆਲਤਾ ਅਤੇ ਪ੍ਰੇਮ ਰੂਪ ਸੀ। ਜਿੱਥੇ ਵੀ ਪੈਰ ਪਏ ਉੱਥੇ ਸੰਤੋਖ ਦੀ ਛਾਂ ਬਣ ਗਈ। ਕੀਰਤਪੁਰ ਸਾਹਿਬ ਤੋਂ ਮਾਲਵਾ ਤੱਕ ਅਤੇ ਪਲਾਹੀ ਪਿੰਡ ਤੋਂ ਲੈ ਕੇ ਮਹਿਰਾਜ ਪਿੰਡ ਤੱਕ ਆਪ ਜੀ ਨੇ ਨਿਰੰਤਰ ਸੰਗਤਾਂ ਨੂੰ ਨਾਮ ਸਿਮਰਨ ਅਤੇ ਸੇਵਾ ਰਾਹੀਂ ਜੋੜਿਆ। ਆਪ ਜੀ ਦੇ ਅਧੀਨ ਕੀਰਤਪੁਰ ਸਾਹਿਬ ਵਿਖੇ ਐਸਾ ਤਬੀਬੀ ਇਲਾਜੀ ਕੇਂਦਰ ਵੀ ਚੱਲਦਾ ਸੀ ਜਿੱਥੇ ਸਰੀਰਕ ਰੋਗਾਂ ਦਾ ਇਲਾਜ ਹੁੰਦਾ ਸੀ। ਸੇਵਕਾਂ ਨੂੰ ਸਿਹਤਮੰਦ ਅਤੇ ਚੁਸਤ ਰੱਖਣ ਲਈ ਆਪ ਜੀ ਨੇ ਮੱਲ ਅਖਾੜਿਆਂ ਨੂੰ ਵੀ ਪ੍ਰੋਤਸਾਹਨ ਦਿੱਤਾ। ਕਹਿੰਦੇ ਹਨ ਕਿ ਇੱਕ ਵਾਰ ਮੁਗਲ ਸਮਰਾਟ ਸ਼ਾਹਜਹਾਨ ਦਾ ਪੁੱਤਰ ਦਾਰਾ ਸ਼ਿਕੋਹ ਬਿਮਾਰ ਹੋ ਗਿਆ। ਕੋਈ ਵੀ ਇਲਾਜ ਕਾਰਗਰ ਨਾ ਹੋਇਆ, ਪਰ ਆਪ ਜੀ ਦੀ ਬੇਨਜ਼ੀਰ ਦਇਆ ਅਤੇ Gurumat ਉਪਚਾਰ ਰਾਹੀਂ ਉਹ ਚੰਗਾ ਹੋ ਗਿਆ ਤੇ ਦਿਲੋਂ ਪ੍ਰਭਾਵਿਤ ਹੋ ਕੇ ਦਾਰਾ ਸ਼ਿਕੋਹ ਸੰਨ 1659 ਵਿੱਚ ਕੀਰਤਪੁਰ ਸਾਹਿਬ ਆ ਕੇ ਗੁਰੂ ਜੀ ਦਾ ਧੰਨਵਾਦ ਕਰਨ ਆਇਆ।
ਦੱਸਿਆ ਜਾਂਦਾ ਹੈ ਕਿ ਕੁਠਾੜ ਵਾਲਾ ਰਾਣਾ ਗੁਰੂ ਜੀ ਦਾ ਜਸ ਸੁਣ ਕੇ ਗੁਰੂ ਜੀ ਦੀ ਸ਼ਰਨ ਵਿੱਚ ਆਇਆ। ਉਹ ਝੋਲੇ ਦਾ ਮਰੀਜ਼ ਸੀ ਤੇ ਪਾਲਕੀ ਵਿੱਚ ਬੈਠ ਕੇ ਆਇਆ ਸੀ। ਗੁਰੂ ਜੀ ਦੀ ਕਿਰਪਾ ਨਾਲ ਠੀਕ ਹੋ ਗਿਆ ਤੇ ਘੋੜੇ ਉੱਤੇ ਸਵਾਰ ਹੋ ਕੇ ਘਰ ਗਿਆ। ਗੁਰੂ ਜੀ ਜਦ ਮਾਲਵੇ ਦੇ ਲੋਕਾਂ ਨੂੰ ਉਪਦੇਸ਼ ਕਰਨ ਆਏ ਤਾਂ ਭਾਈ ਰੂਪਾ, ਕਾਂਗੜ ਆਦਿ ਪਿੰਡਾਂ ਨੂੰ ਹੁੰਦੇ ਹੋਏ ਮਹਿਰਾਜ ਪਿੰਡ ਪਹੁੰਚੇ। ਜਦੋਂ ਆਪ ਜੀ ਮਹਿਰਾਜ ਪਹੁੰਚੇ ਤਾਂ ਚੌਧਰੀ ਕਾਲੇ ਨੇ ਸਤਿਕਾਰ ਅਤੇ ਸੇਵਾ ਨਾਲ ਆਪਣਾ ਮਨ, ਤਨ ਅਤੇ ਧਨ ਗੁਰੂ ਚਰਨਾਂ ਨੂੰ ਸਮਰਪਿਤ ਕਰ ਦਿੱਤਾ। ਇੱਕ ਦਿਨ ਉਸ ਦੇ ਭਤੀਜੇ ਫੂਲ ਅਤੇ ਸੰਦਲੀ, ਜੋ ਭੁੱਖੇ ਸਨ, ਆਪ ਜੀ ਦੇ ਸਾਹਮਣੇ ਪੇਟ ਉੱਤੇ ਹੱਥ ਮਾਰਨ ਲੱਗੇ। ਆਪ ਜੀ ਨੇ ਹੱਸ ਕੇ ਪੁੱਛਿਆ, ਬਾਲਕ ਕੀ ਮੰਗਦੇ ਹਨ? ਉੱਤਰ ਮਿਲਿਆ, ਜੀ ਲੰਗਰ। ਗੁਰੂ ਜੀ ਨੇ ਪ੍ਰਸੰਨ ਹੋ ਕੇ ਅਸ਼ੀਰਵਾਦ ਦਿੱਤਾ, ਇਹਨਾਂ ਦੀ ਸੰਤਾਨ ਰਾਜ ਕਰੇਗੀ। ਇਸੇ ਵਚਨ ਅਨੁਸਾਰ ਫੁਲਕੀਏ ਘਰਾਣਿਆਂ ਤੋਂ ਨਾਭਾ, ਪਟਿਆਲਾ ਅਤੇ ਜੀਂਦ ਰਿਆਸਤਾਂ ਬਣੀਆਂ। ਮਹਾਰਾਜਾ ਰਣਜੀਤ ਸਿੰਘ ਵੀ ਇਹਨਾਂ ਹੀ ਫੁਲਕੀਆਂ ਘਰਾਣਿਆਂ ਦੀ ਸੰਤਾਨ ਸਨ। ਇੱਕ ਹੋਰ ਸਾਖੀ ਅਨੁਸਾਰ ਭਾਈ ਗੋਰਾ ਭਗਤ ਭਾਈ ਭਗਤੂ ਦਾ ਪੁੱਤਰ ਗੁਰੂ ਘਰ ਦਾ ਨਿਸ਼ਠਾਵਾਨ ਸੇਵਕ ਸੀ। ਇੱਕ ਵਾਰ ਉਸ ਕੋਲੋਂ ਹੋਈ ਗਲਤੀ ਕਾਰਨ ਗੁਰੂ ਸਾਹਿਬ ਨੇ ਉਸ ਨੂੰ ਹਾਜ਼ਰੀ ਤੋਂ ਰੋਕ ਦਿੱਤਾ। ਪਰ ਜਦੋਂ ਗੁਰੂ ਸਾਹਿਬ ਦੀ ਵਹੀਰ ਉੱਤੇ ਮੁਗਲ ਫੌਜ ਨੇ ਹਮਲਾ ਕੀਤਾ, ਭਾਈ ਗੋਰਾ ਆਪਣੀ ਟੋਲੀ ਸਮੇਤ ਮੈਦਾਨ ਵਿੱਚ ਆਇਆ ਅਤੇ ਵਹੀਰ ਦੀ ਰਾਖੀ ਕੀਤੀ। ਦੋਵਾਂ ਪਾਸਿਓਂ ਖੂਬ ਤੇਗ ਚੱਲੀ। ਸਿੱਖਾਂ ਨੇ ਮਾਰ-ਮਾਰ ਕੇ ਤੁਰਕਾਂ ਦੇ ਮੂੰਹ ਮੋੜ ਦਿੱਤੇ। ਭਾਈ ਗੋਰੇ ਨੇ ਤੁਰਕਾਂ ਨੂੰ ਰੋਕੀ ਰੱਖਿਆ। ਵਹੀਰ ਸਹੀ ਸਲਾਮਤ ਅੱਗੇ ਲੰਘ ਗਿਆ। ਇਸੇ ਤਰ੍ਹਾਂ ਭਾਈ ਗੋਰੇ ਨੇ ਗੁਰੂ ਘਰ ਦੀਆਂ ਮਾਈਆਂ ਨੂੰ ਬੇਇੱਜ਼ਤ ਹੋਣ ਤੋਂ ਬਚਾਇਆ। ਇਸ ਦੀ ਖਬਰ ਜਦੋਂ ਵਹੀਰ ਨੇ ਗੁਰੂ ਜੀ ਨੂੰ ਜਾ ਕੇ ਦਿੱਤੀ ਤਾਂ ਗੁਰੂ ਸਾਹਿਬ ਨੇ ਭਾਈ ਗੋਰੇ ਨੂੰ ਸੰਗਤ ਵਿੱਚ ਲਿਆਉਣ ਲਈ ਅਸਵਾਰ ਭੇਜੇ। ਜਦੋਂ ਭਾਈ ਗੋਰਾ ਗੁਰੂ ਜੀ ਦੇ ਸਾਹਮਣੇ ਗਿਆ ਤਾਂ ਉਹਨਾਂ ਪ੍ਰਸੰਨ ਹੋ ਕੇ ਭਾਈ ਗੋਰੇ ਦੇ ਸਭ ਗੁਨਾਹ ਬਖਸ਼ ਦਿੱਤੇ ਅਤੇ ਮੁੜ ਚਰਨਾਂ ਵਿੱਚ ਜੋੜ ਲਿਆ। 7 ਜੁਲਾਈ 1661 ਈਸਵੀ ਨੂੰ ਆਪ ਜੀ ਨੇ ਆਪਣੇ ਸਭ ਤੋਂ ਛੋਟੇ ਪੁੱਤਰ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਨੂੰ ਗੁਰਤਾ ਗੱਦੀ ਸੌਂਪੀ। 5 ਪੈਸੇ ਤੇ ਨਾਰੀਅਲ ਰੱਖ ਕੇ ਪਰਕਰਮਾ ਕਰਕੇ ਮੱਥਾ ਟੇਕਿਆ। ਭਾਈ ਭਾਨਾ ਜੀ ਕੋਲੋਂ ਗੁਰਤਾ ਗੱਦੀ ਦਾ ਤਿਲਕ ਲਗਵਾਇਆ ਅਤੇ ਆਪ ਜੋਤੀ ਜੋਤ ਸਮਾ ਗਏ। ਗੁਰੂ ਹਰਰਾਏ ਜੀ ਨੇ ਸਿੱਖ ਧਰਮ ਵਿੱਚ ਦਇਆ, ਸੰਵੇਦਨਾ ਅਤੇ ਸਹਿਣਸ਼ੀਲਤਾ ਨੂੰ ਮਹੱਤਵ ਦਿੱਤਾ। ਉਹ ਸਦਾ ਜੰਤੂਆਂ, ਪੰਛੀਆਂ, ਪੇੜ ਪੌਦਿਆਂ ਅਤੇ ਮਨੁੱਖਾਂ ਪ੍ਰਤੀ ਦਇਆ ਦੀ ਭਾਵਨਾ ਰੱਖਦੇ ਸਨ। ਉਹ ਕਦੇ ਵੀ ਕਿਸੇ ਨੂੰ ਦੁਖੀ ਵੇਖਣਾ ਨਹੀਂ ਚਾਹੁੰਦੇ ਸਨ। ਆਪ ਜੀ ਨੇ ਸਿੱਖਾਂ ਨੂੰ ਸੱਚੇ ਦਿਲੋਂ ਵਾਹਿਗੁਰੂ ਦਾ ਨਾਮ ਜਪਣ, ਗੁਰਬਾਣੀ ਪੜ੍ਹਨ ਅਤੇ ਰੋਜ਼ਾਨਾ ਸਿਮਰਨ ਕਰਨ ਦੀ ਸਿੱਖਿਆ ਦਿੱਤੀ। ਉਹ ਕਹਿੰਦੇ ਸਨ ਕਿ ਨਾਮ ਹੀ ਜੀਵਨ ਦਾ ਸਹਾਰਾ ਹੈ। ਗੁਰੂ ਜੀ ਨੇ ਸੇਵਾ ਨੂੰ ਬੜਾ ਉੱਚਾ ਦਰਜਾ ਦਿੱਤਾ। ਉਹ ਸਦਾ ਨਿਮਰਤਾ ਨਾਲ ਦਾਸੀ ਭਾਵ ਰੱਖ ਕੇ ਲੋਕਾਂ ਦੀ ਭਲਾਈ ਲਈ ਕੰਮ ਕਰਦੇ ਰਹੇ। ਉਹਨਾਂ ਨੇ ਕਿਹਾ ਕਿ ਜੋ ਨਿਮਰ ਹੁੰਦੇ ਹਨ, ਉਹੀ ਅੰਦਰੋਂ ਰੱਬ ਨੂੰ ਪਾਉਂਦੇ ਹਨ। ਗੁਰੂ ਹਰ ਰਾਏ ਜੀ ਨੇ ਆਪਣੀ ਜ਼ਿੰਦਗੀ ਲੋਕਾਂ ਦੀ ਚੰਗੀ ਸਿਹਤ ਲਈ ਸਮਰਪਿਤ ਕੀਤੀ। ਉਹਨਾਂ ਨੇ ਲਾਹੌਰ ਅਤੇ ਦਿੱਲੀ ਵਿੱਚ ਦੇਸੀ ਦਵਾਈਆਂ ਦੇ ਕੇ ਹਜ਼ਾਰਾਂ ਲੋਕਾਂ ਦਾ ਇਲਾਜ ਕੀਤਾ। ਉਹਨਾਂ ਨੇ ਆਯੁਰਵੈਦ ਨੂੰ ਪ੍ਰਫੁੱਲਤ ਕੀਤਾ। ਆਓ ਅਜਿਹੇ ਮਹਾਨ ਗੁਰੂ ਦੇ ਜੀਵਨ ਅਤੇ ਜੀਵਨ ਦੇ ਫਲਸਫੇ ਤੋਂ ਚੰਗਾ ਜੀਵਨ ਜਿਉਣ ਦੀ ਜੁਗਤ ਸਿੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਗੁਰੂ ਹਰਿ ਰਾਇਆ, ਧੰਨ ਧੰਨ ਗੁਰੂ ਹਰਿ ਰਾਇਆ।